ਮਨਸਾ ਏਕ ਮਾਨਹਾ। ਹੇ ਮੇਰੇ ਮਨ, ਸਭ ਤੋਂ ਪਹਿਲਾ ਕਰਮ ਇਹ ਕਰਨਾ ਕਿ ਆਪਣੇ ਮਨ ਦੇ ਅੰਦਰ ਨਾ ਇੱਕ ਮਨਸਾ ਪੈਦਾ ਕਰ, ਇੱਕ ਆਸ ਪੈਦਾ ਕਰ, ਇੱਕ ਇੱਛਾ ਪੈਦਾ ਕਰ। ਕਿਹੜੀ ਇੱਛਾ ਪੈਦਾ ਕਰਨੀ ਹੈ? ਕਿਹੜੀ ਮਨਸਾ ਪੈਦਾ ਕਰਨੀ ਹੈ? ਉਹ ਮਨਸਾ ਪੈਦਾ ਕਰਨੀ ਹੈ ਕਿ ਮੈਂ ਉਸ ਅਕਾਲ ਪੁਰਖ ਨੂੰ ਮਿਲਣਾ ਹੈ। ਪਹਿਲਾਂ ਆਪਣੇ ਅੰਦਰ ਇਸ ਸੰਕਲਪ ਨੂੰ ਦ੍ਰਿੜ ਕਰ। ਧਿਆਨ ਕਰਕੇ ਬੇਨਤੀ ਸੁਣਿਓ। ਕਹਿਣ ਲੱਗੇ, ਮਨਸਾ ਏਕ ਮਾਨਹਾ, ਆਪਣੇ ਮਨ ਦੇ ਅੰਦਰ ਉਸ ਅਕਾਲ ਪੁਰਖ ਨੂੰ ਮਿਲਣ ਦੀ ਮਨਸਾ ਪੈਦਾ ਕਰ, ਆਸ ਪੈਦਾ ਕਰ। ਗੁਰੂ ਪਿਆਰਿਓ, ਮਿਲਣ ਦੀ ਮਨਸਾ ਉਦੋਂ ਪੈਦਾ ਹੋਏਗੀ, ਮਿਲਣ ਦੀ ਤਾਂਘ ਉਦੋਂ ਪੈਦਾ ਹੋਏਗੀ ਜਦੋਂ ਸਾਡਾ ਮਨ ਇਸ ਗੱਲ ਨੂੰ ਕਬੂਲ ਕਰੇਗਾ ਕਿ ਮੈਂ ਉਹਦੇ ਨਾਲੋਂ ਵਿਛੜਿਆ ਹੋਇਆ। ਜਿੰਨਾ ਸਮਾਂ ਸਾਡੇ ਅੰਦਰ ਵਿਛੋੜੇ ਦੀ ਜਿਹੜਾ ਵਿਛੋੜਾ ਇਹ ਨਹੀਂ ਪਤਾ ਲੱਗੇਗਾ, ਸਾਡਾ ਮਨ ਇਸ ਗੱਲ ਨੂੰ ਕਬੂਲ ਨਹੀਂ ਕਰੇਗਾ ਕਿ ਮੈਂ ਵਿਛੜਿਆ ਹੋਇਆ, ਓਨਾ ਸਮਾਂ ਮਿਲਣ ਦੀ ਤਾਂਘ ਵੀ ਸਾਨੂੰ ਪੈਦਾ ਨਹੀਂ ਹੋਵੇਗੀ। ਬਾਬਾ ਫਰੀਦ ਜੀ ਦਾ ਬਚਨ ਤੁਹਾਡੇ ਵਿੱਚੋਂ ਬਹੁਤ ਸੰਗਤ ਨੇ ਸਰਵਣ ਕੀਤਾ ਵੀ ਹੋਏਗਾ। ਇਸੇ ਕਰਕੇ ਬਾਬਾ ਫਰੀਦ ਸਾਹਿਬ ਨੇ ਕਿਹਾ ਸੀ ਵੀ ਜਿਸ ਸਰੀਰ ਦੇ ਅੰਦਰ ਉਸ ਅਕਾਲ ਪੁਰਖ ਦੇ ਪ੍ਰਤੀ ਵਿਛੋੜੇ ਦੀ ਤੜਫ ਪੈਦਾ ਨਹੀਂ ਨਾ ਹੋਈ, ਮਿਲਾਪ ਦੀ ਗੱਲ ਤੇ ਬਾਅਦ ਚ ਆ ਗੁਰੂ ਪਿਆਰਿਓ। ਫਰੀਦ ਸਾਹਿਬ ਜੀ ਕਹਿੰਦੇ ਜਿਸ ਮਨੁੱਖ ਦੇ ਅੰਦਰ ਵਿਛੋੜੇ ਦੀ ਤੜਫ ਨਹੀਂ ਪੈਦਾ ਹੋਈ, ਜਿਹਦੇ ਅੰਦਰ ਇਹ ਖਿਆਲ ਨਹੀਂ ਪੈਦਾ ਹੋਇਆ ਕਿ ਮੈਂ ਉਸ ਅਕਾਲ ਪੁਰਖ ਨਾਲੋਂ ਵਿਛੜਿਆ ਹੋਇਆ, ਉਹ ਸਰੀਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਇਉਂ ਸਮਝੋ ਵੀ ਇੱਕ ਸ਼ਮਸ਼ਾਨ ਘਾਟ ਵਰਗਾ ਹੈ। ਭਾਵ ਸ਼ਮਸ਼ਾਨ ਘਾਟ ਦੇ ਵਿੱਚ ਗੁਰਮੁਖੋ ਕੋਈ ਵੀ ਮਨੁੱਖ ਕਦੇ ਖੁਸ਼ੀਆਂ ਦੇ ਵੇਲੇ ਨਹੀਂ ਜਾਂਦਾ। ਇਹ ਗੱਲ ਆਪਾਂ ਸਾਰੇ ਜਾਣਦੇ ਹਾਂ। ਕਦੇ ਆਪਣੇ ਪੁੱਤ ਦੀ ਬਰਾਤ ਚੜ੍ਹਨੀ ਹੋਵੇ, ਘਰ ਵਿੱਚ ਪੁੱਤ ਨੇ ਜਨਮ ਲਿਆ ਹੋਵੇ, ਧੀ ਨੇ ਜਨਮ ਲਿਆ ਹੋਵੇ, ਖੁਸ਼ੀ ਦੇ ਵੇਲੇ ਆਪਾਂ ਸ਼ਮਸ਼ਾਨ ਘਾਟ ਵਿੱਚ ਕਦੇ ਥੋੜਾ ਗਏ ਹਾਂ। ਜਦੋਂ ਸਾਡੇ ਪਰਿਵਾਰ ਦਾ ਕੋਈ ਜੀ ਦੁਨੀਆ ਨੂੰ ਛੱਡ ਕੇ ਚਲਿਆ ਜਾਂਦਾ ਹੈ, ਰੋਂਦੇ ਕੁਰਲਾਉਂਦੇ ਤੜਫਦੇ ਉੱਥੇ ਆਪਾਂ ਸ਼ਮਸ਼ਾਨ ਘਾਟ ਵਿੱਚ ਜਾਂਦੇ ਹਾਂ। ਤੇ ਬਾਬਾ ਫਰੀਦ ਜੀ ਕਹਿੰਦੇ ਫਿਰ ਤੇਰੇ ਸਰੀਰ ਹੈ ਨਾ ਜਿਹੜਾ, ਇਹਨੂੰ ਸ਼ਮਸ਼ਾਨ ਘਾਟ ਮੰਨ। ਬਚਨ ਤੁਹਾਡੇ ਯਾਦ ਹੋਣਾ ਹੈ, ਬਿਰਹਾ ਬਿਰਹਾ ਆਖੀਐ, ਕਰੋ ਸਾਰੇ ਕਿਰਪਾ। ਬਿਰਹਾ ਬਿਰਹਾ ਆਖੀਐ। ਲੋਕ ਕਹਿੰਦੇ ਮੈਂ ਫਲਾਨੀ ਚੀਜ਼ ਨਾਲੋਂ ਵਿਛੜ ਗਿਆ, ਮੇਰੇ ਨਾਲੋਂ ਫਲਾਨੀ ਚੀਜ਼ ਦਾ ਵਿਛੋੜਾ ਪੈ ਗਿਆ। ਬਿਰਹਾ ਬਿਰਹਾ, ਬਿਰਹਾ ਦਾ ਭਾਵ ਹੁੰਦਾ ਵਿਛੋੜਾ। ਲੋਕ ਵੱਖੋ ਵੱਖਰੀਆਂ ਵਸਤੂਆਂ ਦੇ ਵਿਛੋੜੇ ਵਿੱਚ ਤੜਫ ਰਹੇ ਐ, ਰੋ ਰਹੇ ਆ, ਕੁਰਲਾ ਰਹੇ ਆ, ਦੁਖੀ ਹੋ ਰਹੇ ਐ। ਪਰ ਹੇ ਪਾਤਸ਼ਾਹ, ਬਿਰਹਾ ਤੂੰ ਸੁਲਤਾਨ, ਮੇਰੇ ਲਈ ਸਭ ਤੋਂ ਵੱਡਾ ਵਿਛੋੜਾ ਤੇਰਾ। ਸੁਲਤਾਨ ਦਾ ਭਾਵ ਹੈ ਉਹ ਅਕਾਲ ਪੁਰਖ, ਉਹ ਰਾਜਾ, ਉਹ ਬਾਦਸ਼ਾਹ, ਉਹ ਵਾਹਿਗੁਰੂ। ਮੇਰੇ ਲਈ ਸਭ ਤੋਂ ਵੱਡਾ ਵਿਛੋੜਾ ਤੂੰ ਹੈ। ਤੇ ਫਰੀਦ ਸਾਹਿਬ ਕਹਿੰਦੇ, ਜਿਤ ਤਨ ਬਿਰਹਾ ਨਾ ਉਪਜੈ। ਇੱਕ ਵਾਰੀ ਸਾਰੀ ਸੰਗਤ ਪਿਆਰ ਨਾਲ ਪੜ੍ਹਿਓ, ਜਿਤ ਤਨ ਬਿਰਹਾ ਨਾ ਉਪਜੈ। ਜਿਸ ਸਰੀਰ ਦੇ ਅੰਦਰ ਉਸ ਅਕਾਲ ਪੁਰਖ ਦੇ ਪ੍ਰਤੀ ਵਿਛੋੜੇ ਦੀ ਤੜਫ ਪੈਦਾ ਨਹੀਂ ਨਾ ਹੋਈ ਪਿਆਰਿਓ, ਉਹ ਪਤਾ ਕੀ ਹੈ? ਇੱਕ ਵਾਰੀ ਸਾਰੇ ਗਾ ਕੇ ਪੜ੍ਹ ਲਓ। ਸੋ ਤਨ ਜਾਨ ਮਸਾਨ, ਸੋ ਤਨ ਜਾਨ ਮਸਾਨ, ਸੋ ਤਨ, ਵਾਹ ਵਾਹ। ਉਹ ਤਨ ਕਹਿੰਦੇ ਸ਼ਮਸ਼ਾਨ ਘਾਟ ਹੈ ਗੁਰੂ ਪਿਆਰਿਓ, ਜਿਹਦੇ ਅੰਦਰ ਅਕਾਲ ਪੁਰਖ ਦੇ ਵਿਛੋੜੇ ਦੀ ਤੜਫ ਪੈਦਾ ਨਹੀਂ ਹੋਈ। ਤੇ ਆਪਾਂ ਇਹ ਵੇਖੀਏ, ਮਲਾਪ ਤੇ ਬਾਅਦ ਚ ਹੋਵੇਗਾ, ਪਹਿਲਾਂ ਇਹ ਤੇ ਮਨ ਮੰਨੇ ਵੀ ਤੂੰ ਉਹਦੇ ਨਾਲੋਂ ਵਿਛੜਿਆ ਹੋਇਆ। ਕਿਸੇ ਨੇ ਨਾ ਕੋਇਲ ਨੂੰ ਪੁੱਛ ਲਿਆ, ਕੋਇਲ ਨੂੰ ਕੋਈ ਪੁੱਛਣ ਲੱਗਿਆ, ਕਹਿਣ ਲੱਗੇ, ਕੋਇਲ, ਕਾਲੀ ਕੋਇਲ, ਤੂੰ ਕਿਤ ਗੁਣ ਕਾਲੀ, ਤੂੰ ਕਿਸ ਕਾਰਨ, ਕਿਹੜੀ ਗੱਲ ਕਰਕੇ ਤੇਰਾ ਰੰਗ ਕਾਲਾ ਹੋਇਆ ਹੈ? ਤੇਰੀ ਆਵਾਜ਼ ਇੰਨੀ ਪਿਆਰੀ ਹੈ, ਜਦੋਂ ਤੂੰ ਆਵਾਜ਼ ਕੱਢਦੀ ਐ ਬੜੀ ਚੰਗੀ ਲੱਗਦੀ ਐ, ਮਨ ਨੂੰ ਮੋਹ ਲੈਂਦੀ ਐ, ਪਰ ਤੇਰੇ ਆ ਤਨ ਦੇ ਉੱਤੇ, ਤੇਰੇ ਇਸ ਸਰੀਰ ਦੇ ਉੱਤੇ ਜਿਹੜੀ ਕਾਲਖ ਆਈ ਹੈ, ਇਹ ਕਾਲਖ ਆਉਣ ਦਾ ਕਾਰਨ ਕੀ ਹੈ? ਇੰਨੀ ਕਾਲਖ ਕਿਉਂ ਆ ਗਈ? ਤੇ ਅੱਗੋਂ ਕੋਇਲ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੀ, ਆਪਣੇ ਪ੍ਰੀਤਮ ਕੇ, ਪ੍ਰੀਤਮ ਦਾ ਭਾਵ ਹੈ ਪਤੀ। ਕੋਇਲ ਕਹਿੰਦੀ, ਆਪਣੇ ਪ੍ਰੀਤਮ ਕੇ ਹਉ ਬਿਰਹੈ ਜਾਲੀ, ਮੈਨੂੰ ਮੇਰੇ ਪਤੀ ਦੇ ਪ੍ਰੀਤਮ ਦੇ ਵਿਛੋੜੇ ਨੇ ਸਾੜ ਕੇ ਕਾਲਾ ਕਰ ਛੱਡਿਆ ਹੈ। ਬੋਲੋ ਸਤਨਾਮ। ਕੋਇਲ ਦੀ ਉਦਾਹਰਨ ਦਿੱਤੀ ਹੈ। ਕਹਿੰਦੇ, ਕੋਇਲ, ਤੇਰੀ ਆਵਾਜ਼ ਇੰਨੀ ਪਿਆਰੀ ਹੈ, ਤੂੰ ਕਿਵੇਂ ਕਾਲੀ ਹੋ ਗਈ? ਕੋਇਲ ਨੇ ਵੀ ਇਹ ਗੱਲ ਕਹੀ ਕਿ ਮੈਂ ਆਪਣੇ ਪਤੀ ਨਾਲੋਂ, ਪਤੀ ਦੇ ਵਿਛੋੜੇ ਵਿੱਚ ਤੜਪ ਤੜਪ ਕੇ ਕਾਲੀ ਹੋ ਗਈ ਆਂ। ਤੇ ਗੁਰੂ ਪਿਆਰਿਓ, ਸਾਡਾ ਮਨ ਇਹ ਕਿੱਦੇ ਗੱਲ ਕਬੂਲ ਕਰੇਗਾ ਕਿ ਮੇਰਿਆ ਮਨਾ, ਤੂੰ ਵੀ ਉਸ ਅਕਾਲ ਪੁਰਖ ਨਾਲੋਂ ਵਿਛੜ ਕੇ ਸ਼ਮਸ਼ਾਨ ਘਾਟ ਬਣ ਚੁੱਕਿਆ।
ਤੇ ਗੁਰੂ ਪਿਆਰਿਓ, ਬਹੁਤ ਵਾਰ ਨਾ ਆਪਾਂ ਇਹ ਗੱਲ ਕਹਿੰਦੇ ਲੋਕ ਸੁਣਦੇ ਆ ਕਿ ਮੇਰਾ ਘਰ ਵਿੱਚ ਜੀਅ ਨਹੀਂ ਲੱਗਦਾ, ਇਹ ਘਰ ਮੈਨੂੰ ਖਾਣ ਨੂੰ ਆਉਂਦਾ, ਮੇਰਾ ਜੀ ਕਰਦਾ ਮੈਂ ਉੱਚੀ ਉੱਚੀ ਰੋਵਾਂ, ਜਦੋਂ ਵੀ ਕੋਈ ਗੱਲ ਹੁੰਦੀ ਹੈ ਮੇਰੇ ਅੱਖਾਂ ਚੋਂ ਹੰਝੂ ਵਗ ਪੈਂਦੇ ਨੇ, ਰੋਣ ਵਗ ਪੈਂਦਾ, ਮੇਰਾ ਚਿੱਤ ਕਾਹਲਾ ਪੈਂਦਾ, ਮੇਰਾ ਜੀ ਨਹੀਂ ਲੱਗਦਾ। ਤੇ ਮੈਂ ਬੇਨਤੀ ਕਰਾਂ, ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਨਾ ਉਸੇ ਵੇਲੇ ਯਾਦ ਕਰਿਆ ਕਰੋ। ਬਾਬਾ ਫਰੀਦ ਜੀ ਕਹਿੰਦੇ, ਪਿਆਰੇ, ਜੇ ਤੈਨੂੰ ਆ ਘਰ ਦੀਆਂ ਕੰਧਾਂ ਨਹੀਂ ਕਦੇ ਬੰਦੇ ਨੂੰ ਖਾਂਦੀਆਂ, ਸਾਧ ਸੰਗਤ, ਘਰ ਦੇ ਜੀ ਨਹੀਂ ਖਾਂਦੇ, ਘਰ ਦੇ ਬਰਤਨ ਨਹੀਂ ਬੰਦੇ ਨੂੰ ਖਾਂਦੇ, ਘਰ ਵਿੱਚ ਪਿਆ ਹੋਇਆ ਸਮਾਨ ਨਹੀਂ ਬੰਦੇ ਨੂੰ ਖਾਂਦਾ, ਇਹ ਥੋੜਾ ਤੰਗ ਕਰਦਾ। ਅਸਲ ਵਿੱਚ ਫਰੀਦ ਸਾਹਿਬ ਕਹਿੰਦੇ, ਤੂੰ ਉਸ ਰੱਬ ਦੇ ਨਾਲੋਂ ਵਿਛੜ ਗਿਆ ਤੇ ਤੈਨੂੰ ਅਜੇ ਉਹਦੇ ਵਿਛੋੜੇ ਦਾ ਅਹਿਸਾਸ ਨਹੀਂ ਹੋਇਆ ਤੇ ਤੇਰਾ ਸਰੀਰ ਸ਼ਮਸ਼ਾਨ ਘਾਟ ਹੋ ਗਿਆ। ਤੇ ਸ਼ਮਸ਼ਾਨ ਘਾਟ ਵਿੱਚ ਖੁਸ਼ੀਆਂ ਥੋੜਾ ਆਉਂਦੀਆਂ, ਬਰਲਾਪ ਹੀ ਆਉਂਦਾ ਤੇ ਉਹ ਤੂੰ ਕਰੀ ਜਾਂਦਾ। ਤੂੰ ਰੋਂਦਾ ਪਿਆ, ਤੇਰੇ ਅੰਦਰ ਖਿਝ ਹੈ, ਤੇਰੇ ਅੰਦਰ ਘਬਰਾਹਟ ਹੈ, ਤੇਰੇ ਅੰਦਰ ਰੋਣਾ ਹੈ, ਤੇਰਾ ਘਰੇ ਜੀ ਨਹੀਂ ਲੱਗਦਾ, ਘਰ ਦੀਆਂ ਕੰਧਾਂ ਖਾਣ ਨੂੰ ਆਉਂਦੀਆਂ। ਕਾਰਨ ਇੱਕੋ ਹੀ ਹੈ ਕਿ ਤੂੰ ਉਸ ਮਾਲਕ ਨਾਲੋਂ ਵਿਛੜਿਆ ਤੇ ਤੈਨੂੰ ਫਿਰ ਵੀ ਅਹਿਸਾਸ ਨਹੀਂ ਹੋ ਰਿਹਾ। ਤੋ ਕਹਿਣ ਦਾ ਭਾਵ, ਮਲਾਪ ਤੋਂ ਪਹਿਲਾਂ ਵਿਛੋੜੇ ਦਾ ਅਹਿਸਾਸ ਹੋਣਾ ਸਾਡੇ ਅੰਦਰ ਬੜਾ ਲਾਜ਼ਮੀ ਹੈ। ਤੇ ਜਿਹਦੇ ਅੰਦਰ ਵਿਛੋੜੇ ਦਾ ਅਹਿਸਾਸ ਹੋ ਗਿਆ ਤੇ ਫਿਰ ਉਹਦੇ ਅੰਦਰ ਇਹ ਖਿਆਲ ਪੈਦਾ ਹੋਵੇਗਾ, ਕੋਈ ਆਨ ਮਿਲਾਵੈ। ਕਰੋ ਸਾਰੇ ਕਿਰਪਾ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਫੇਰ ਸਾਡੇ ਅੰਦਰੋਂ ਇਹ ਆਵਾਜ਼ ਨਿਕਲੇਗੀ ਕਿ ਹੈ ਕੋਈ ਦੁਨੀਆ ਦੇ ਵਿੱਚੋਂ ਇਦਾਂ ਦਾ ਸੰਤ, ਇਦਾਂ ਦਾ ਰੱਬ ਦਾ ਪਿਆਰਾ ਕਿ ਜਿਹਦੇ ਕੋਲ ਬੈਠ ਕੇ ਮੇਰਾ ਮਲਾਪ ਮੇਰੇ ਉਸ ਪਤੀ ਨਾਲ, ਮੇਰੇ ਅਕਾਲ ਪੁਰਖ ਨਾਲ, ਮੇਰੇ ਪ੍ਰਭੂ ਨਾਲ ਹੋ ਜਾਏ। ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਕੋਈ ਆਓ ਮੈਨੂੰ ਦਿਓ ਇਹੋ ਜੀ ਮੱਤ, ਮੈਨੂੰ ਦਿਓ ਇਹੋ ਜਿਹਾ ਗਿਆਨ, ਜਿਸ ਗਿਆਨ ਦੇ ਸਦਕਾ ਮੈਂ ਆਪਣੇ ਗੁਰੂ ਨੂੰ ਮਿਲ ਪਵਾਂ, ਉਸ ਅਕਾਲ ਪੁਰਖ ਨੂੰ ਮਿਲ ਪਵਾਂ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜੇ ਤੇਰੇ ਮਨ ਅੰਦਰ ਇਹ ਖਿਆਲ ਪੈਦਾ ਹੋ ਗਿਆ ਨਾ ਕਿ ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਤੇ ਗੁਰੂ ਨੇ ਹੁਣ ਕਿਰਪਾ ਕੀ ਕਰ ਦਿੱਤੀ? ਗੁਰੂ ਨੇ ਕਿਰਪਾ ਕੀਤੀ, ਕਹਿੰਦੇ ਪਹਿਲੀ ਗੱਲ ਇਹ ਧਾਰ ਲੈ, ਮਨਸਾ ਏਕ ਮਾਨ ਹਾਂ, ਤੂੰ ਆਪਣੇ ਅੰਦਰ ਇੱਕ ਮਨਸਾ, ਇੱਕ ਇੱਛਾ ਪੈਦਾ ਕਰ ਉਸ ਅਕਾਲ ਪੁਰਖ ਦੀ ਤਾਂਘ ਦੀ। ਤੇ ਦੂਜੇ ਨੰਬਰ ਤੇ ਕੀ ਕਿਹਾ? ਕਹਿੰਦੇ ਗੁਰ ਸਿਉ ਨੇਤ ਧਿਆਨ ਹਾਂ, ਗੁਰੂ ਦੇ ਬਚਨਾਂ ਦੇ ਵਿੱਚ ਨੇਤ ਦਾ ਭਾਵ ਹੈ ਨਿੱਤ, ਹਰ ਰੋਜ਼, ਸਦਾ ਹੀ ਧਿਆਨ ਰੱਖਿਆ ਕਰ। ਭਾਵ ਜਿਹੜਾ ਬਚਨ ਤੈਨੂੰ ਗੁਰੂ ਦਾ ਸਮਝ ਪੈ ਗਿਆ ਨਾ, ਉਸ ਗੁਰੂ ਦੇ ਬਚਨ ਨੂੰ ਆਪਣੀ ਸੁਰਤ ਵਿੱਚ ਰੱਖਿਆ ਕਰ, ਹਮੇਸ਼ਾ ਯਾਦ ਰੱਖਿਆ ਕਰ। ਜੇਕਰ ਗੁਰੂ ਦਾ ਬਚਨ ਸਮਝ ਪੈਣ ਤੋਂ ਬਾਅਦ ਵੀ ਤੂੰ ਗੁਰੂ ਦੇ ਬਚਨਾਂ ਨੂੰ ਸੁਰਤ ਵਿੱਚ ਨਾ ਰੱਖਿਆ, ਧਿਆਨ ਵਿੱਚ ਨਾ ਰੱਖਿਆ, ਤੇ ਗੁਰੂ ਦੇ ਬਚਨ ਦੀ ਸਮਝ ਹੋਣ ਤੋਂ ਬਾਅਦ ਵੀ ਤੂੰ ਉਹੀ ਕੰਮ ਕਰਦਾ ਰਵੇਂਗਾ ਜਿਹੜੇ ਕੰਮ ਤੈਨੂੰ ਉਸ ਅਕਾਲ ਪੁਰਖ ਤੋਂ ਦੂਰ ਕਰ ਦਿੰਦੇ ਨੇ। ਬੋਲੋ ਸਤਨਾਮ। ਵੇਖੋ, ਪਹਿਲੀ ਗੱਲ ਗੁਰੂ ਦਾ ਬਚਨ ਸੁਣਨਾ, ਇਹ ਸਾਡਾ ਪਹਿਲਾ ਕਦਮ ਹੈ ਸਾਧ ਸੰਗਤ। ਜੇ ਆਪਾਂ ਹੁਣ ਗੁਰੂ ਕੋਲੇ ਚੱਲ ਕੇ ਆਏ ਆ, ਇਹ ਸਾਡਾ ਪਹਿਲਾ ਕਦਮ ਹੈ। ਦੂਜਾ ਕਦਮ ਹੈ ਗੁਰੂ ਦੇ ਬਚਨ ਨੂੰ ਬੜੇ ਪਿਆਰ ਦੇ ਨਾਲ ਬੈਠ ਕੇ ਸੁਣਨਾ। ਤੇ ਤੀਜਾ ਕਦਮ ਹੈ ਗੁਰੂ ਪਿਆਰ ਵਾਲਿਓ ਕਿ ਉਸ ਸੁਣੇ ਹੋਏ, ਉਸ ਸਮਝੇ ਹੋਏ ਬਚਨ ਨੂੰ ਆਪਣੀ ਸੁਰਤ ਦੇ ਵਿੱਚ ਟਿਕਾ ਲੈਣਾ ਕਿ ਕਿਤੇ ਮੇਰੇ ਇਹ ਬਚਨ ਨੂੰ ਮੈਂ ਆਪਣੀ ਸੁਰਤ 'ਚ ਟਿਕਾਵਾਂ। ਜੇ ਮੈਂ ਸੁਰਤ 'ਚ ਟਿਕਾਵਾਂਗਾ ਤਾਂ ਹੀ ਇਹ ਬਚਨ ਮੈਨੂੰ ਮਾੜਾ ਕਰਮ ਕਰਨ ਤੋਂ ਰੋਕੇਗਾ, ਵਰਜੇਗਾ। ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਸੀ ਕਿ ਗੁਰ ਮੇਰਾ ਸੰਗ ਸਦਾ ਹੈ ਨਾਲੇ। ਕਰੋ ਕਿਰਪਾ ਸਾਧ ਸੰਗਤ, ਗੁਰ ਮੇਰਾ ਸੰਗ ਸਦਾ ਹੈ ਨਾਲੇ। ਸਦਾ ਦਾ ਭਾਵ ਕੀ? ਗੁਰੂ ਦਾ ਗਿਆਨ ਸਦਾ ਹੀ ਮੇਰੀ ਸੁਰਤ ਦੇ ਵਿੱਚ ਹੈ, ਸਦਾ ਹੀ ਮੇਰੇ ਨਾਲ ਹੈ। ਜਦੋਂ ਵੀ ਮੇਰੇ ਇਹ ਗਿਆਨ ਇੰਦਰੇ, ਮੇਰਾ ਸਰੀਰ ਕੁਝ ਮਾੜਾ ਕਰਨ ਦੀ ਸੋਚਦੇ ਨੇ, ਗੁਰੂ ਉਸੇ ਵੇਲੇ ਆ ਕੇ ਮੇਰੀ ਰੱਖਿਆ ਕਰ ਲੈਂਦਾ ਹੈ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਉਸੇ ਵੇਲੇ ਗੁਰੂ ਦਾ ਗਿਆਨ ਹੈ ਜਿਹੜਾ ਉਹ ਮੇਰੀ ਰੱਖਿਆ ਕਰ ਲੈਂਦਾ। ਇਹਨੂੰ ਕਿਹਾ ਜਾਂਦਾ ਹੈ, ਜਦੋਂ ਮਾੜਾ ਕਰਮ ਕਰਨ ਵਾਸਤੇ ਮੇਰਾ ਇਹ ਤਨ, ਮੇਰੇ ਗਿਆਨ ਇੰਦਰੇ ਤਿਆਰ ਹੁੰਦੇ ਆ ਨਾ, ਤੇ ਉਸੇ ਵੇਲੇ ਗੁਰੂ ਦਾ ਗਿਆਨ ਆ ਕੇ ਮੇਰੀ ਰੱਖਿਆ ਕਰ ਲੈਂਦਾ ਹੈ। ਤੇ ਫਿਰ ਮੇਰੀ ਰਸਨਾ ਸ਼ੁਕਰਾਨਾ ਕਰਦੀ ਗੁਰੂ ਦੇ ਅੱਗੇ ਆ ਕੇ ਬੇਨਤੀ ਕਰਦੀ ਹੈ ਕਿ ਪਾਤਸ਼ਾਹ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਜਦੋਂ ਮੈਂ ਮਾੜਾ ਕਰਮ ਕਰਨ ਲੱਗਿਆ ਸੀ, ਤੇਰੇ ਗਿਆਨ ਨੇ ਉਸੇ ਵੇਲੇ ਆ ਕੇ ਮੈਨੂੰ ਰੋਕ ਦਿੱਤਾ। ਇਸ ਤਰੀਕੇ ਦੇ ਨਾਲ ਮੇਰਿਆ ਮਾਲਕਾ, ਤੂੰ ਮੈਨੂੰ ਔਖੀ ਘੜੀ ਨਹੀਂ ਦੇਖਣ ਦਿੱਤੀ, ਤੂੰ ਆਪਣੇ ਬਿਰਦ ਦੀ ਸੰਭਾਲ ਕੀਤੀ ਆ, ਆਪਣੇ ਸੁਭਾਅ ਮੁਤਾਬਕ ਮੈਨੂੰ ਇਸ ਮਾੜੇ ਕੰਮਾਂ ਵਾਲੇ ਖੂਹ ਵਿੱਚ ਡਿੱਗਣ ਤੋਂ ਬਚਾ ਲਿਆ। ਕਿੰਨੀ ਸੌਖੀ ਹੈ ਗੁਰੂ ਦੀ ਬਾਣੀ ਗੁਰੂ ਪਿਆਰਿਓ, ਕਿੰਨੀ ਸੌਖਿਆਂ ਸਮਝ ਪੈਂਦੀ ਹੈ। ਬਸ ਗੱਲ ਇਹ ਆ ਕਿ ਗੁਰੂ ਦੀ ਬਾਣੀ ਨੂੰ ਅਸੀਂ ਆਪਣੀ ਸੁਰਤ ਵਿੱਚ ਕਦੋਂ ਟਿਕਾਵਾਂਗੇ, ਇਸ ਗੱਲ ਤੇ ਆ ਕੇ ਨਿਰਭਰ ਕਰਦਾ ਹੈ। ਗੁਰੂ ਦਾ ਗਿਆਨ ਸਾਡੀ ਸੁਰਤ ਵਿੱਚ ਕਦੋਂ ਟਿਕੇਗਾ। ਤੋ ਪਾਤਸ਼ਾਹ ਕਹਿਣ ਲੱਗੇ, ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ। ਕਹਿੰਦੇ ਐ ਪਿਆਰੇ, ਸੰਤ ਦਾ ਜਿਹੜਾ ਮੰਤਰ ਹੈ ਨਾ, ਗੁਰ ਮੰਤਰ ਕਹਿ ਲੋ, ਸੰਤ ਦਾ ਮੰਤਰ ਕਹਿ ਲੋ। ਗੁਰ ਮੰਤਰ ਕੀ ਹੈ ਜੀ? ਗੁਰੂ ਦਾ ਗਿਆਨ ਹੈ। ਆਪਾਂ ਆਮ ਕਹਿੰਦੇ ਆ ਨਾ ਗੁਰ ਮੰਤਰ ਵੀ ਗੁਰੂ ਨੇ ਮੰਤਰ ਦੇ ਦਿੱਤਾ। ਮੰਤਰ ਕਿਹੜਾ ਦੇ ਦਿੱਤਾ? ਗੁਰੂ ਦਾ ਗਿਆਨ ਦੇ ਦਿੱਤਾ। ਬਚਨ ਸੁਣਿਓ, ਦ੍ਰਿੜ, ਕਹਿੰਦੇ ਦ੍ਰਿੜ ਕਰ ਲੈ, ਪਰਪੱਕ ਕਰ ਲੈ। ਇਹਨੂੰ ਇਉਂ ਨਹੀਂ ਵੀ ਯਾਦ ਕਰ ਲੈ, ਕਹਿੰਦੇ ਦ੍ਰਿੜ ਕਰ ਲੈ, ਪੱਕੇ ਤੌਰ ਤੇ ਆਪਣੀ ਸੁਰਤ ਦੇ ਵਿੱਚ ਵਸਾ ਲੈ। ਕਿਹੜੀ ਚੀਜ਼ ਨੂੰ? ਸੰਤ ਮੰਤ ਗਿਆਨ। ਉਸ ਸੰਤ ਦੇ, ਉਸ ਅਕਾਲ ਪੁਰਖ ਦੇ ਗਿਆਨ ਨੂੰ, ਉਹਦੇ ਮੰਤਰ ਨੂੰ ਆਪਣੇ ਹਿਰਦੇ ਦੇ ਅੰਦਰ, ਆਪਣੀ ਸੁਰਤ ਦੇ ਅੰਦਰ ਕਹਿੰਦੇ ਦ੍ਰਿੜ ਕਰ ਲੈ। ਜਦੋਂ ਇਹ ਕਰਮ ਕਰੇਗਾ ਨਾ, ਕਹਿੰਦੇ ਸੇਵਾ ਗੁਰ ਚਰਾਨ ਹਾਂ, ਤੇ ਸਦਾ ਹੀ ਆਪਣੇ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਉਸ ਮਾਲਕ ਦੀ ਸੇਵਾ ਕਰਿਆ ਕਰ ਗੁਰੂ ਪਿਆਰੇ। ਗੁਰਮੁਖੋ, ਇੱਕ ਗੱਲ ਯਾਦ ਰੱਖਿਓ, ਉਸ ਅਕਾਲ ਪੁਰਖ ਦੇ ਮਿਲਾਪ ਦੇ ਲਈ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਦੋ ਚੀਜ਼ਾਂ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਹੈ, ਇੱਕ ਸੇਵਾ ਤੇ ਦੂਜਾ ਸਿਮਰਨ। ਜੇ ਦੋਨਾਂ ਵਿੱਚੋਂ ਇੱਕ ਵੀ ਚੀਜ਼ ਸਾਡੀ ਜ਼ਿੰਦਗੀ ਚੋਂ ਖੁੰਝ ਜਾਂਦੀ ਹੈ ਨਾ, ਦੋ ਟਾਇਰ ਨੇ ਜੀ ਇਹ, ਦੋ ਪਹੀਏ ਨੇ, ਜੇ ਇੱਕ ਪਹੀਆ ਲੱਥ ਜਾਏ ਤੇ ਇੱਕ ਪਹੀਆ ਕਦੇ ਵੀ ਸਾਨੂੰ ਸਿਰੇ ਨਹੀਂ ਲਿਜਾ ਸਕਦਾ। ਭਾਵ ਸੇਵਾ ਤੇ ਸਿਮਰਨ ਇਹ ਦੋਨੋਂ ਸਾਡੀ ਜ਼ਿੰਦਗੀ ਦੇ ਬੜੇ ਅਹਿਮ ਕਾਰਜ ਨੇ, ਜਿਨ੍ਹਾਂ ਦੇ ਨਾਲ ਸਾਡਾ ਮਿਲਾਪ ਉਸ ਮਾਲਕ ਦੇ ਨਾਲ ਹੋ ਸਕਦਾ ਹੈ। ਇਸ ਕਰਕੇ ਹਰ ਇੱਕ ਭੈਣ, ਹਰ ਇੱਕ ਵੀਰ, ਦੇਖੋ ਸਰਬੋਤਮ ਜਿਹੜੀ ਸੇਵਾ ਹੈ, ਮੁਬਾਰਕ ਹੈ ਹਰ ਭੈਣ, ਹਰ ਵੀਰ, ਜਿੱਥੇ ਜਿੱਥੇ ਤੁਸੀਂ ਸੇਵਾਵਾਂ ਨਿਭਾਉਂਦੇ ਹੋ, ਸੋਹਣੀ ਗੱਲ ਹੈ। ਸਰਬੋਤਮ ਸੇਵਾ ਹੈਗੀ ਹੈ ਗੁਰ ਕੀ ਸੇਵਾ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਨੂੰ ਸਮਝ ਗਏ। ਤੇ ਲੇਕਿਨ ਅਗਲੀ ਸੇਵਾ ਇੱਕ ਇਹ ਵੀ ਹੈ, ਇਹਨੂੰ ਵੀ ਗੁਰੂ ਸਾਹਿਬ ਨੇ ਕਿਹਾ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਸਾਡੀ ਕੌਮ ਦਾ ਬਹੁਤ ਵੱਡਾ ਹਿੱਸਾ ਇਸ ਸਿਧਾਂਤ ਨੂੰ ਛੱਡ ਚੱਲਿਆ। ਦੇਖੋ ਬੇਨਤੀ ਕਰਾਂ, ਗੁਰ ਕੀ ਸੇਵਾ ਸ਼ਬਦ ਵਿਚਾਰ ਇਹ ਸਾਰੀਆਂ ਸੇਵਾਵਾਂ ਤੋਂ ਸਰਬੋਤਮ ਸੇਵਾਵਾਂ ਹੈ। ਪਰ ਕੀ ਗੁਰੂ ਸਾਹਿਬ ਦੇ ਇਸ ਬਚਨ ਨੂੰ ਅਸੀਂ ਅੱਖੋਂ ਪਰੋਖੇ ਕਰ ਛੱਡ ਦੇਵਾਂਗੇ ਕਿ ਵਿੱਚ ਦੁਨੀਆ ਸੇਵ ਕਮਾਈਐ, ਜੇ ਦੁਨੀਆ ਦੀ ਜਾ ਕੇ ਸੇਵਾ ਕਰੇਗਾ ਤਾਂ ਦਰਗਹਿ ਬੈਸਣ ਪਾਈਐ, ਫਿਰ ਉਸ ਅਕਾਲ ਪੁਰਖ ਦੇ ਦਰ ਤੇ ਜਾ ਕੇ ਤੈਨੂੰ ਜਗ੍ਹਾ ਨਸੀਬ ਹੋਵੇਗੀ। ਤੇ ਅੱਜ ਆਪਾਂ ਝਾਤ ਮਾਰ ਲਓ, ਜਿੰਨੇ ਨਿਤ ਨੇਮ ਦੇ ਵਿੱਚ ਆ ਕੇ ਤੁਸੀਂ ਹਰ ਰੋਜ਼ ਗੁਰੂ ਦੇ ਦਰ ਤੇ ਬੈਠਦੇ ਹੋ, ਸਾਡੇ ਹੱਥ ਕਿੰਨੇ ਕੁ ਵਾਰੀ ਸਾਡੇ ਹੱਥ ਸੇਵਾ ਕਰਨ ਵਾਸਤੇ ਗੁਰੂ ਪਿਆਰਿਓ ਤਿਆਰ ਰਹਿੰਦੇ ਆ। ਸਾਡਾ ਇਹ ਤਨ ਕਿੰਨਾ ਕੁ ਤਤਪਰ ਰਹਿੰਦਾ ਸੇਵਾ ਕਰਨ ਦੇ ਲਈ, ਇਹ ਆਪਣੇ ਆਪ ਨੂੰ ਸਾਰੇ ਪੁੱਛ ਲਿਓ। ਮੁਬਾਰਕ ਹੈ ਜਿਨ੍ਹਾਂ ਭੈਣਾਂ ਦਾ, ਜਿਨ੍ਹਾਂ ਵੀਰਾਂ ਦਾ ਜਿਹੜਾ ਇਹ ਤਨ ਸੇਵਾ ਕਰਨ ਦੇ ਲਈ ਹਾਜ਼ਰ ਹੁੰਦਾ ਹੈ। ਤੇ ਗੁਰੂ ਪਿਆਰਿਓ, ਜੇਕਰ ਕਿਤੇ ਸਾਡਾ ਇਹ ਤਨ ਸੇਵਾ ਕਰਨ ਤੋਂ ਕੰਨੀ ਕਤਰਾਉਂਦਾ ਹੈ ਨਾ, ਤੇ ਆਪਣੇ ਅੰਦਰ ਇਹ ਗਿਆਨ ਜ਼ਰੂਰ ਟਿਕਾ ਲਿਓ ਕਿ ਸੇਵਾ ਤੇ ਸਿਮਰਨ ਦੋ ਅਜਿਹੇ ਪਹੀਏ ਨੇ ਜਿਹੜੇ ਸਾਨੂੰ ਉਸ ਅਕਾਲ ਪੁਰਖ ਤੱਕ ਲੈ ਕੇ ਜਾਂਦੇ ਆ। ਤੇ ਜੇ ਅਸੀਂ ਸੇਵਾ ਕਰਨ ਤੋਂ ਕੰਨੀ ਕਤਰਾ ਰਹੇ ਹਾਂ ਤੇ ਇਹਦਾ ਮਤਲਬ ਇੱਕ ਟਾਇਰ ਤੇ ਅਸੀਂ ਜਾ ਕੇ ਗੁਰੂ ਨੂੰ ਮਿਲਣ ਦਾ ਯਤਨ ਕਰਦੇ ਪਏ।
ਸੇਵਾ ਤੇ ਸਿਮਰਨ। ਅੱਗੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਸੇਵਾ ਗੁਰ ਚਰਾਨ ਹਾਂ। ਜਦੋਂ ਵੇਖੋ ਹੁਣ ਚਾਰ ਗੱਲਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਨੂੰ ਕਹੀਆਂ। ਪਹਿਲੀ ਗੱਲ, ਮਨ ਦੇ ਅੰਦਰ ਅਕਾਲ ਪੁਰਖ ਨੂੰ ਮਿਲਣ ਦੀ ਤਾਂਘ ਪੈਦਾ ਕਰ। ਦੂਜੀ ਗੱਲ, ਗੁਰ ਸਿਉ ਨੇਤ ਧਿਆਨ ਹਾਂ, ਗੁਰੂ ਦੇ ਬਚਨਾਂ ਵਿੱਚ ਨਿਤ ਨਿਤ ਧਿਆਨ ਰੱਖਣਾ ਆਰੰਭ ਕਰ ਦੇ, ਭਾਵ ਸਦਾ ਹੀ ਗੁਰੂ ਦੇ ਬਚਨਾਂ ਵਿੱਚ ਧਿਆਨ ਰੱਖਿਆ ਕਰ। ਤੇ ਦ੍ਰਿੜ ਸੰਤ ਮੰਤ ਗਿਆਨ ਹਾਂ, ਉਸ ਗੁਰੂ ਦੇ ਉਸ ਸੰਤ ਦੇ ਗਿਆਨ ਨੂੰ ਦ੍ਰਿੜ ਕਰ ਲੈ, ਪਰਪੱਕ ਕਰ ਲੈ। ਤੇ ਚੌਥੀ ਗੱਲ, ਸੇਵਾ ਗੁਰ ਚਰਾਨ ਹਾਂ। ਜਦੋਂ ਕਹਿੰਦੇ ਇਹ ਚਾਰੇ ਕੰਮ ਕਰਨੇ ਆਰੰਭ ਕਰ ਦੇਵੇਗਾ ਨਾ, ਤਾਂ ਇੱਕ ਵਾਰੀ ਸਾਰੇ ਕਿਰਪਾ ਕਰਿਓ, ਤਉ ਮਿਲੀਐ ਗੁਰ ਕਿਰਪਾਨ ਮੇਰੇ ਮਨਾ। ਕਰੋ ਸਾਰੇ ਕਿਰਪਾ, ਤਉ ਮਿਲੀਐ ਗੁਰ ਕਿਰਪਾਨ ਮੇਰੇ ਮਨਾ। ਹੇ ਮੇਰੇ ਮਨ, ਗੁਰੂ ਦੀ ਕਿਰਪਾ ਦੇ ਨਾਲ ਫਿਰ ਤੇਰਾ ਮਿਲਾਪ ਉਸ ਅਕਾਲ ਪੁਰਖ ਦੇ ਨਾਲ ਹੋਵੇਗਾ। ਭਾਵ ਗੁਰੂ ਦੀ ਕਿਰਪਾ ਕੀ ਹੈ? ਜਿਹੜਾ ਆਪਾਂ ਹੁਣ ਸਾਰਿਆਂ ਨੇ ਬੈਠ ਕੇ ਸਮਝਿਆ, ਗੁਰੂ ਦਾ ਗਿਆਨ। ਗੁਰੂ ਦੇ ਗਿਆਨ ਨੂੰ ਪਹਿਲਾਂ ਸੁਣਨਾ, ਫਿਰ ਮੰਨਣਾ, ਸਮਝਣਾ ਤੇ ਫਿਰ ਇਹਨੂੰ ਆਪਣੀ ਸੁਰਤ ਚ ਟਿਕਾਉਣਾ। ਅੱਗੇ ਪਾਤਸ਼ਾਹ ਕਹਿਣ ਲੱਗੇ ਨੇ, ਕਹਿੰਦੇ ਟੂਟੇ ਅਨ ਪਰਾਨ। ਜਦੋਂ ਗੁਰੂ ਦੇ ਗਿਆਨ ਨੂੰ ਅਸੀਂ ਆਪਣੀ ਸੁਰਤ ਦੇ ਵਿੱਚ ਟਿਕਾਵਾਂਗੇ ਨਾ ਗੁਰੂ ਪਿਆਰਿਓ, ਕਹਿੰਦੇ ਟੂਟੇ ਅਨ ਭਰਾਨ ਹਾਂ। ਟੂਟੇ ਦਾ ਭਾਵ ਹੈ ਟੁੱਟ ਜਾਂਦੇ ਆ, ਅਨ ਦਾ ਭਾਵ ਹੈ ਬਾਕੀ ਸਾਰੇ, ਭਰਾਨ ਦਾ ਭਾਵ ਹੈ ਭਰਮ। ਜਿਹੜੇ ਵਹਿਮ ਭਰਮ ਅਸੀਂ ਆਪਣੀ ਜ਼ਿੰਦਗੀ 'ਚ ਪਾਲ ਰੱਖੇ ਆ ਨਾ, ਗੁਰੂ ਦੇ ਗਿਆਨ ਸਦਕਾ ਗੁਰਮੁਖੋ ਉਹ ਸਾਰੇ ਟੁੱਟ ਜਾਂਦੇ ਨੇ। ਤੇ ਆਪਾਂ ਕਬੀਰ ਸਾਹਿਬ ਦਾ ਇੱਕ ਬਚਨ ਪੜ੍ਹਦੇ ਆ ਨਾ, ਦੇਖੋ ਭਾਈ ਗਿਆਨ ਕੀ ਆਈ ਆਂਧੀ। ਇੱਕ ਵਾਰੀ ਸਾਰੇ ਕਿਰਪਾ ਕਰਿਓ, ਦੇਖੋ ਭਾਈ ਗਿਆਨ ਕੀ ਆਈ ਆਂਧੀ। ਕਹਿੰਦੇ ਦੇਖੋ ਭਾਈ ਗਿਆਨ ਦੀ ਹਨੇਰੀ ਆ ਗਈ। ਆਂਧੀ ਦਾ ਭਾਵ ਹੁੰਦਾ ਹਨੇਰੀ ਹੈ। ਦੇਖੋ ਭਾਈ ਗਿਆਨ ਕੀ ਆਈ ਆਂਧੀ। ਜਦੋਂ ਗਿਆਨ ਦੀ ਵੇਖੋ, ਜਦੋਂ ਦੁਨਿਆਵੀ ਹਨੇਰੀ ਆਉਂਦੀ ਹੈ ਨਾ ਗੁਰੂ ਪਿਆਰਿਓ, ਤੇ ਉਹ ਬਹੁਤ ਦਰਖਤਾਂ ਨੂੰ ਵੀ ਤੋੜ ਦਿੰਦੀ ਹੈ। ਕਈ ਵਾਰ ਝੌਂਪੜੀਆਂ ਛੱਪਰੀਆਂ ਜਿਹੜੀਆਂ ਪਾਈਆਂ ਹੁੰਦੀਆਂ ਨੇ, ਇੱਥੋਂ ਤੱਕ ਕਿ ਟੈਲ ਬੱਤੇ ਵਾਲੀਆਂ ਛੱਤਾਂ ਨੂੰ ਵੀ, ਲੈਂਟਰ ਵਾਲੀਆਂ ਇਮਾਰਤਾਂ ਨੂੰ ਵੀ ਤੋੜ ਕੇ ਰੱਖ ਦਿੰਦੀ ਹੈ ਜੇ ਹਨੇਰੀ ਜ਼ਿਆਦਾ ਆ ਜਾਏ। ਹੁਣ ਜਦੋਂ ਉਹ ਹਨੇਰੀ ਆਉਂਦੀ ਹੈ ਤੇ ਬਹੁਤ ਚੀਜ਼ਾਂ ਦੀ ਟੁੱਟ ਭੱਜ ਵੀ ਹੁੰਦੀ ਹੈ। ਹੁਣ ਕਬੀਰ ਸਾਹਿਬ ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਆਂਧੀ, ਗਿਆਨ ਦੀ ਹਨੇਰੀ ਆ ਗਈ ਤੇ ਇਹਦੇ ਨਾਲ ਟੁੱਟਿਆ ਕੀ? ਕਹਿੰਦੇ ਸਭੇ ਉਡਾਨੀ ਭ੍ਰਮ ਕੀ ਟਾਟੀ, ਰਹੈ ਨ ਮਾਇਆ ਬਾਂਧੀ। ਕਹਿੰਦੇ ਵਹਿਮਾਂ ਭਰਮਾਂ ਦੀ ਜਿਹੜੀ ਛੱਪਰੀ ਸੀ ਨਾ, ਜਿਹੜੀ ਥਾਨ ਸੀ, ਉਹ ਟੁੱਟ ਗਈ ਹੈ। ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ, ਭਰਮ ਕੀ ਟਾਟੀ ਰਹੈ ਨ ਮਾਇਆ ਬਾਂਧੀ, ਦੁਚਿੱਤੇ ਕੀ ਦੁਇ ਥੂਨ ਗਿਰਾਨੀ। ਜਿਹੜੀ ਥੰਮੀ ਸੀ ਨਾ ਦੁਚਿੱਤੇਪਣ ਦੀ, ਕਿ ਮੈਂ ਇੱਕ ਗੁਰੂ ਨੂੰ ਛੱਡ ਕੇ ਦੂਜੀ ਥਾਂ ਤੇ ਜਾਵਾਂ ਜਾਂ ਨਾ ਜਾਵਾਂ, ਬੁਖਾਰ 15 ਦਿਨ ਹੋ ਗਏ ਟੁੱਟਦਾ ਨਹੀਂ, ਥੌਲਿਆਂ ਦੇ ਵਿੱਚ ਵਿਸ਼ਵਾਸ ਰੱਖਾਂ ਕਿ ਨਾ ਰੱਖਾਂ, ਗੁਰੂ ਕਹਿੰਦਾ ਕੁਝ ਵੀ ਨਹੀਂ ਹੁੰਦਾ, ਲੋਕ ਕਹਿੰਦੇ ਆ ਫਲਾਨੀ ਜਗ੍ਹਾ ਤੇ ਜਾ ਕੇ ਥੌਲਾ ਪਵਾਉਣਾ ਠੀਕ ਹੋ ਜਾਂਦਾ, ਮੈਂ ਕਿਹਦੀ ਗੱਲ ਮੰਨਾਂ? ਇਹ ਦੁਚਿੱਤਾਪਣ ਹੈ ਗੁਰੂ ਪਿਆਰਿਓ, ਇਹ ਦੁਬਿਧਾ। ਤੇ ਯਾਦ ਰੱਖਿਓ, ਸੜਕਾਂ ਦੇ ਉੱਤੇ ਜਦੋਂ ਤੁਸੀਂ ਗੱਡੀਆਂ ਚਲਾਉਂਦੇ ਹੋ, ਜਾਂਦੇ ਹੋ ਨਾ, ਤੇ ਉਦੋਂ ਐਕਸੀਡੈਂਟ ਵੀ ਉਦੋਂ ਹੁੰਦਾ ਹੈ ਜਦੋਂ ਸੜਕ ਦੇ ਉੱਤੋਂ ਦੀ ਲੰਘ ਰਿਹਾ ਕੁੱਤਾ ਦੁਚਿੱਤੇਪਣ ਦੇ ਵਿੱਚ ਆ ਜਾਏ। ਹੁਣ ਕੁੱਤਾ ਜਦੋਂ ਸੜਕ ਦੇ ਵਿਚਾਲੇ ਆ ਕੇ ਖਲੋ ਜਾਂਦਾ ਨਾ, ਉਹਨੂੰ ਇੰਜ ਲੱਗਦਾ ਮੈਂ ਪਿੱਛੇ ਮੁੜਾਂ ਕਿ ਅੱਗੇ ਲੰਘ ਜਾਵਾਂ, ਉਹਦਾ ਦੁਚਿੱਤਾਪਣ ਕਈ ਜਾਣਿਆਂ ਦੀ ਜਾਨ ਲੈ ਜਾਂਦਾ। ਦੁਬਿਧਾ ਭਾਵ ਜਿਹੜੀ ਸਾਡੇ ਅੰਦਰਲੀ ਦੁਬਿਧਾ ਪਈ ਹੋਈ ਆ ਗੁਰੂ ਪਿਆਰਿਓ, ਉਹ ਦੁਬਿਧਾ ਸਾਨੂੰ ਬਰਬਾਦ ਕਰਕੇ ਰੱਖ ਦਿੰਦੀ ਹੈ, ਤਬਾਹ ਕਰਕੇ ਰੱਖ ਦਿੰਦੀ ਹੈ। ਤੇ ਕਬੀਰ ਸਾਹਿਬ ਕਹਿਣ ਲੱਗੇ, ਗਿਆਨ ਦੀ ਹਨੇਰੀ ਨੇ ਕੀ ਕੀਤਾ? ਕਹਿੰਦੇ ਦੁਚਿੱਤੇ ਕੀ ਦੁਇ ਥੂਨ ਗਿਰਾਨੀ, ਦੁਚਿੱਤੇਪਣ ਦੀ ਉਹ ਥੰਮੀ ਗਿਰ ਗਈ, ਡਿੱਗ ਪਈ। ਮੋਹ ਬਲੇਂਡਾ ਟੂਟਾ, ਮੋਹ ਦਾ ਜਿਹੜਾ ਬਲੇਂਡਾ ਗਾਡਰ ਭਾਵ ਆਪਾਂ ਸਤੀਰ ਪਾ ਕੇ ਰੱਖਦੇ ਆਂ, ਕਹਿੰਦੇ ਉਹ ਵੀ ਟੁੱਟ ਗਿਆ। ਮੋਹ ਬਲੇਂਡਾ ਟੂਟਾ, ਜਿਹੜਾ ਸਮਾਜ ਦੇ ਨਾਲ ਮੋਹ ਪਿਆ ਸੀ, ਗੁਰਬਾਣੀ ਗਿਆਨ ਨੇ ਮੇਰੇ ਉਸ ਮੋਹ ਨੂੰ ਵੀ ਤੋੜ ਦਿੱਤਾ ਗੁਰੂ ਪਿਆਰਿਓ। ਮੋਹ ਬਲੇਂਡਾ ਟੂਟਾ ਤਿਸਨਾ ਛਾਨ ਪਰੀ ਧਰ ਉੱਪਰ, ਜਿਹੜੀ ਤ੍ਰਿਸ਼ਨਾ ਦੀ ਛੱਤ ਪਾਈ ਸੀ ਉਹ ਵੀ ਹੁਣ ਧਰਤੀ ਤੇ ਆ ਕੇ ਡਿੱਗ ਪਈ, ਕਿਉਂਕਿ ਸਤੀਰ, ਮੋਹ ਦਾ ਸਤੀਰ ਡਿੱਗ ਪਿਆ, ਦੁਚਿੱਤੇਪਣ ਦੀ ਥੰਮੀ ਡਿੱਗ ਪਈ, ਤੇ ਹੁਣ ਛੱਤ ਵੀ ਤਾਂ ਉਹਨਾਂ ਦੇ ਸਹਾਰੇ ਖੜ੍ਹੀ ਸੀ ਨਾ। ਕਹਿੰਦੇ ਤਿਸਨਾ ਛਾਨ ਪਰੀ ਧਰ ਉੱਪਰ, ਤੇ ਅੱਗੇ ਕੀ ਕਹਿੰਦੇ? ਦੁਰਮਤ ਭਾਂਡਾ ਫੂਟਾ, ਮਾੜੀ ਮੱਤ ਦਾ ਭਾਂਡਾ ਫੁੱਟ ਗਿਆ। ਇਹ ਸਾਰਾ ਕੁਝ ਕਦੋਂ ਸੰਭਵ ਹੋਇਆ? ਜਦੋਂ ਗੁਰੂ ਦੇ ਗਿਆਨ ਦੀ ਹਨੇਰੀ ਆਈ ਗੁਰੂ ਪਿਆਰਿਓ। ਤੇ ਗੁਰਬਾਣੀ ਗਿਆਨ ਦੀ ਜਦੋਂ ਹਨੇਰੀ ਆਉਂਦੀ ਹੈ ਨਾ, ਬੜੀਆਂ ਸਾਡੀਆਂ ਪਰੰਪਰਾਵਾਂ ਟੁੱਟਦੀਆਂ ਨੇ, ਬੜੀਆਂ ਸਾਡੀਆਂ ਮਰਿਆਦਾਵਾਂ ਟੁੱਟਦੀਆਂ ਨੇ, ਕਿਉਂਕਿ ਬਹੁਤ ਮਰਿਆਦਾਵਾਂ, ਬਹੁਤ ਪਰੰਪਰਾਵਾਂ ਗੁਰਬਾਣੀ ਗਿਆਨ ਤੋਂ ਦੂਰ ਹੋ ਕੇ ਸਾਡੀ ਕੌਮ ਨੇ ਵੀ ਮਨਾ ਛੱਡੀਆਂ ਗੁਰੂ ਪਿਆਰਿਓ। ਸਾਡੇ ਵੀ ਅੱਜ ਬੜੇ ਸਿੱਖ ਗਾਤਰੇ ਪਾਏ ਹੋਏ ਸਿੱਖਾਂ ਦੇ ਘਰਾਂ ਦੀ ਨੀਂਹ ਰੱਖਣ ਵੇਲੇ ਨਾਰੀਅਲ ਭੰਨਦੇ ਵੇਖੇ ਗਏ ਐ। ਕੀ ਇਹ ਸਿੱਖਾਂ ਦੀ ਪਰੰਪਰਾ ਸੀ? ਬੜੀਆਂ ਇਦਾਂ ਦੀਆਂ ਪਰੰਪਰਾਵਾਂ। ਖੈਰ, ਮੈਂ ਇਧਰਲੇ ਬੰਨੇ ਜਾਣਾ ਨਹੀਂ ਚਾਹੁੰਦਾ।
ਭਾਵ ਉਹੀ ਕਰਮਕਾਂਡ, ਉਹੀ ਮਨ ਮਤ ਸਾਡੀ ਕੌਮ ਵੀ ਅੱਜ ਇਧਰਲੇ ਬੰਨੇ ਡਿੱਗੀ ਪਈ ਹੈ। ਇਹ ਕਦੋਂ ਮਨ ਮਤ, ਇਦਾਂ ਦੀਆਂ ਪਰੰਪਰਾਵਾਂ, ਇਦਾਂ ਦੀਆਂ ਰੀਤਾਂ ਇਹ ਕਦੋਂ ਖਤਮ ਹੁੰਦੀਆਂ? ਜਦੋਂ ਗੁਰਬਾਣੀ ਦੇ ਗਿਆਨ ਦੀ ਗੁਰੂ ਪਿਆਰਿਓ ਹਨੇਰੀ ਆਉਂਦੀ ਹੈ। ਤੋਂ ਪਾਤਸ਼ਾਹ ਕਹਿਣ ਲੱਗੇ, ਟੂਟੇ ਅੰਨ ਭਰਾਨ ਹਾਂ, ਰਵਿਓ ਸਰਬ ਥਾਨ ਹਾਂ। ਇਹ ਸੰਭਵ ਕਦੋਂ ਹੋਇਆ? ਜਦੋਂ ਗੁਰੂ ਦੀ ਕਿਰਪਾ ਦੇ ਸਦਕਾ, ਗੁਰੂ ਦੇ ਗਿਆਨ ਸਦਕਾ ਮੈਨੂੰ ਇਹ ਗੱਲ ਮਹਿਸੂਸ ਹੋਈ, ਕਿਹੜੀ? ਕਿ ਰਵਿਓ ਸਰਬ ਥਾਨ ਹਾਂ, ਕਿ ਉਹ ਅਕਾਲ ਪੁਰਖ ਵਾਹਿਗੁਰੂ ਜ਼ਰੇ ਜ਼ਰੇ ਦੇ ਵਿੱਚ ਵਸਿਆ ਹੋਇਆ ਹੈ, ਹਰ ਇੱਕ ਜਗ੍ਹਾ ਦੇ ਵਿੱਚ ਰਮਿਆ ਹੋਇਆ ਹੈ, ਹਰ ਇੱਕ ਜੀਵ ਜੰਤੂ ਪ੍ਰਾਣੀ ਦੇ ਵਿੱਚ ਰਮਿਆ ਹੋਇਆ ਹੈ। ਭਾਵ ਮੈਨੂੰ ਸਾਰਿਆਂ ਦੇ ਵਿੱਚੋਂ ਹੁਣ ਉਹ ਦਿਖਣ ਲੱਗ ਪਿਆ। ਅੱਗੇ ਕਹਿੰਦੇ, ਲਹਿਓ ਜਮ ਭਿਆਨ ਹਾਂ, ਗੁਰੂ ਦੇ ਗਿਆਨ ਸਦਕਾ ਮੇਰੇ ਅੰਦਰੋਂ ਜਿਹੜਾ ਜਮਾਂ ਦਾ ਡਰ ਸੀ ਨਾ, ਉਹ ਮੇਰੇ ਅੰਦਰੋਂ ਮੁੱਕ ਗਿਆ, ਮੇਰੇ ਅੰਦਰੋਂ ਖਤਮ ਹੋ ਗਿਆ। ਸਚਾਈ ਪਤਾ ਲੱਗ ਗਈ ਵੀ ਅਸਲ ਵਿੱਚ ਜਮ ਹੈ ਕੀ ਹੈ। ਜਿਵੇਂ ਸਾਡੇ ਅੰਦਰ ਚਿੱਤਰ ਗੁਪਤ ਦਾ ਬਹੁਤ ਵੱਡਾ ਡਰ ਬਣਿਆ ਹੋਇਆ ਨਾ, ਮੈਂ ਇਹ ਬੇਨਤੀ ਕਰ ਸਮਾਪਤੀ ਕਰਾਂ। ਜਿਵੇਂ ਸਾਡੇ ਅੰਦਰ ਚਿੱਤਰ ਗੁਪਤ ਦਾ ਇੱਕ ਬਹੁਤ ਵੱਡਾ ਡਰ ਬਣਿਆ ਹੋਇਆ ਗੁਰੂ ਪਿਆਰਿਓ, ਦੁਨੀਆ ਦੇ ਲੋਕ ਕਹਿੰਦੇ ਵੀ ਚਿੱਤਰ ਗੁਪਤ ਸਾਡੇ ਮੋਢਿਆਂ ਤੇ ਬੈਠਾ ਹੋਇਆ, ਇੱਕ ਸੱਜੇ ਖੱਬੇ ਇਹ ਚਿੱਤਰ ਗੁਪਤ ਬੈਠੇ ਹੋਏ ਨੇ। ਅਸਲ ਵਿੱਚ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋਗੇ, ਭਗਤ ਰਵਿਦਾਸ ਜੀ ਦੇ ਬਚਨ ਪੜ੍ਹੋਗੇ ਨਾ, ਫੇਰ ਪਤਾ ਲੱਗਦਾ ਵੀ ਇਹ ਚਿੱਤਰ ਗੁਪਤ ਹੈ ਕੀ ਹੈ, ਸਮਝ ਫੇਰ ਪੈਂਦੀ ਹੈ। ਚਿੱਤਰ ਦਾ ਮਤਲਬ ਕੀ ਹੁੰਦਾ? ਇਹ ਬੇਨਤੀ ਕਰ ਸਮਾਪਤੀ ਕਰਨੀ ਹੈ, ਤਵੱਜੋ ਦੇ ਕੇ ਸੁਣਿਓ। ਚਿੱਤਰ ਕੀ ਹੁੰਦਾ ਗੁਰੂ ਪਿਆਰਿਓ? ਇੱਕ ਤਸਵੀਰ, ਇੱਕ ਫੋਟੋ, ਇੱਕ ਨਕਸ਼ਾ। ਤੇ ਗੁਪਤ ਦਾ ਮਤਲਬ ਕੀ ਹੁੰਦਾ ਹੈ? ਜਿਹੜੀ ਚੀਜ਼ ਮੇਰੇ ਤੋਂ ਬਿਨਾਂ ਕਿਸੇ ਦੂਜੇ ਨੂੰ ਨਾ ਪਤਾ ਹੋਵੇ, ਉਹ ਗੁਪਤ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਉਹ ਖਿਆਲ, ਆ ਬੇਨਤੀ ਸੁਣਿਓ, ਉਹ ਖਿਆਲ ਜਿਹੜੇ ਤੇਰੀ ਸੁਰਤ ਦੇ ਵਿੱਚ ਪੈਦਾ ਹੋਏ ਐ, ਭਾਵ ਮਾੜੇ ਖਿਆਲ ਕਹਿ ਲੋ, ਗੰਦੇ ਖਿਆਲ ਕਹਿ ਲੋ, ਮਾੜੀ ਸੋਚ ਕਹਿ ਲੋ, ਜਿਹੜੀ ਤੇਰੀ ਸੁਰਤ ਦੇ ਵਿੱਚ ਪੈਦਾ ਹੋਈ ਐ ਤੇ ਕਿਸੇ ਦੂਜੇ ਨੂੰ ਨਹੀਂ ਪਤਾ, ਇਹ ਤੇਰੀ ਸੁਰਤ ਤੇਰੇ ਲਈ ਕੀ ਬਣ ਗਏ? ਚਿੱਤਰ ਗੁਪਤ। ਭਾਵ ਮਾੜੇ ਖਿਆਲ ਤੇਰੇ ਲਈ ਚਿੱਤਰ ਗੁਪਤ ਹੈ। ਧਿਆਨ ਕਰਕੇ ਸੁਣਿਓ, ਚਿੱਤਰ ਦਾ ਭਾਵ ਕੀ ਹੈ? ਨਕਸ਼ਾ। ਤੂੰ ਆਪਣੀ ਸੁਰਤ ਦੇ ਵਿੱਚ ਜਿਹੜਾ ਮਾੜਾ ਨਕਸ਼ਾ ਉਲੀਕਿਆ ਕਿ ਮੈਨੂੰ ਫਲਾਣੇ ਰਿਸ਼ਤੇਦਾਰ ਦੀ ਜ਼ਮੀਨ ਆ ਜਾਏ, ਫਲਾਣੇ ਦੀ ਮੈਨੂੰ ਜ਼ਮੀਨ ਆ ਜਾਏ, ਮੈਂ ਆਹ ਕਰਮ ਕਰਦਿਆਂ ਇਦਾਂ ਹੋ ਜਾਊਗਾ, ਭਾਵ ਮਾੜੇ ਖਿਆਲ ਤੇਰੀ ਸੁਰਤ ਵਿੱਚ ਆ ਗਏ, ਇਉਂ ਸਮਝ ਵੀ ਇਹ ਗੁਪਤ ਚਿੱਤਰ ਤੂੰ ਆਪਣੀ ਸੁਰਤ ਦੇ ਵਿੱਚ ਉਲੀਕ ਲਿਆ, ਜਿਹੜਾ ਤੂੰ ਕਿਸੇ ਨੂੰ ਦੱਸਦਾ ਨਹੀਂ। ਤੇ ਇਹ ਚਿੱਤਰ ਗੁਪਤ ਸਮਾਂ ਆਉਣ ਤੇ ਤੇਰੀ ਸੁਰਤ ਦੇ ਵਿੱਚ ਉਵੇਂ ਵਸਿਆ ਰਹਿਣਾ। ਤੈਨੂੰ ਗਵਾਂਢੀਆਂ ਨੇ, ਪਰਿਵਾਰ ਨੇ, ਰਿਸ਼ਤੇਦਾਰਾਂ ਨੇ ਪੁੱਛਣਾ ਕਿ ਤੂੰ ਇੰਨਾ ਉਦਾਸ ਕਾਹਤੋਂ ਰਹਿਣ ਲੱਗ ਪਿਆ, ਤੇਰੇ ਅੰਦਰ ਇੰਨੀ ਚਿੰਤਾ ਕਾਹਦੀ ਵਸ ਗਈ? ਉਹ ਚਿੰਤਾ ਕਾਹਦੀ ਹੈ? ਨਾ ਤੂੰ ਉਹਨਾਂ ਨੂੰ ਦੱਸ ਸਕਦਾ ਹੈ, ਤੇਰੇ ਅੰਦਰ ਉਲੀਕਿਆ ਹੋਇਆ ਮਾੜਾ ਚਿੱਤਰ ਹੀ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹੈ, ਤੈਨੂੰ ਅੰਦਰੋਂ ਅੰਦਰ ਹੀ ਨਿਰਾਸ਼ਾ ਪੈਦਾ ਕਰ ਦਿੰਦਾ ਹੈ। ਤੇ ਭਗਤ ਰਵਿਦਾਸ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ, ਉਹ ਚਿੱਤਰ ਗੁਪਤੋ ਮੇਰੇ ਬਾਰੇ ਜੋ ਕੁਝ ਮਰਜ਼ੀ ਲਿਖੀ ਜਾਓ, ਮੋਹੇ ਜਮ ਡੰਡ ਨਾ ਲਾਗਈ, ਮੈਨੂੰ ਜਮਾਂ ਦਾ ਡੰਡ ਨਹੀਂ ਲੱਗੇਗਾ। ਪਤਾ ਕਿਉਂ? ਕਿਉਂਕਿ ਤਜੀ ਲੈ ਸਰਬ ਜੰਜਾਲ, ਆ ਜਿਹੜੇ ਮਾੜੇ ਖਿਆਲ ਮੈਂ ਆਪਣੀ ਸੁਰਤ ਵਿੱਚ ਲੈ ਕੇ ਆਉਣੇ ਸੀ, ਮੈਂ ਇਹ ਸਾਰੇ ਛੱਡ ਦਿੱਤੇ ਐ। ਮੈਂ ਕਿਸੇ ਦੇ ਪ੍ਰਤੀ ਮਾੜਾ ਸੋਚਣਾ ਬੰਦ ਕਰ ਦਿੱਤਾ ਹੈ। ਇਸ ਕਰਕੇ ਮੈਂ ਮਾੜੇ ਖਿਆਲ ਆਪਣੇ ਅੰਦਰ ਇਕੱਠੇ ਕੀਤੇ ਨਹੀਂ ਤੇ ਮੈਨੂੰ ਕਿਸੇ ਵੀ ਚਿੱਤਰ ਗੁਪਤ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ। ਕਹਿਣ ਦਾ ਭਾਵ ਕਿੰਨਾ ਸੌਖਾ ਤੇ ਸੋਹਣੇ ਤਰੀਕੇ ਨਾਲ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਧਾਂਤ ਸਮਝਾਇਆ। ਗੁਰੂ ਕੇ ਸਿੱਖੋ, ਜੇ ਇੰਨਾ ਮਹਾਨ ਖਜ਼ਾਨਾ ਹੋਣ ਦੇ ਬਾਵਜੂਦ ਵੀ ਸਿੱਖ ਅਖਵਾਉਣ ਵਾਲੇ ਅਜੇ ਵੀ ਚਿੱਤਰਗੁਪਤਾਂ ਦੇ ਵਿੱਚ ਉਲਝੇ ਰਹੇ, ਅਜੇ ਵੀ ਜਮਾਂ ਦੇ ਡੰਡ ਵਿੱਚ ਉਲਝ ਕੇ ਰਹਿ ਗਏ, ਅਜੇ ਵੀ ਨਰਕ ਸਵਰਗ ਦੇ ਵਿੱਚ ਉਲਝ ਕੇ ਰਹਿ ਗਏ, ਤੇ ਗੁਰੂ ਪਿਆਰ ਵਾਲਿਓ, ਫਿਰ ਕਹਿਣਾ ਪਵੇਗਾ ਕਿ ਸਰੀਰ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਆਉਂਦਾ ਰਿਹਾ, ਪਰ ਮਨ ਕਦੇ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਅਸੀਂ ਲੈ ਕੇ ਨਹੀਂ ਆਂਦਾ। ਪਿਆਰਿਓ, ਆਓ ਉਸ ਮਾਲਕ ਦਾ ਮਲਾਪ ਆਪਣੇ ਅੰਦਰ ਲੋਚੀਏ, ਆਪਣੇ ਅੰਦਰ ਤਾਂਘ ਪੈਦਾ ਕਰੀਏ, ਗੁਰੂ ਤੋਂ ਮੱਤ ਲੈ ਕੇ ਗੁਰੂ ਦੀ ਬਾਣੀ ਮੁਤਾਬਕ ਰਹਿੰਦੇ ਕਾਰਜ ਕਰੀਏ, ਫਿਰ ਸਾਡਾ ਮਲਾਪ ਉਸ ਮਾਲਕ ਦੇ ਨਾਲ ਹੋਏਗਾ। ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਕੀ ਸੰਗਤ ਅਤੇ ਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ।